ਹੁਣ ਤੁਸੀਂ ਹਾਲਾਤ ਅੱਜ ਦੇਖ ਰਹੇ ਹੋ, ਤੋ ਜੋ ਬੀਬੀਆਂ ਦੇ ਜਥੇ ਨੇ ਬਹੁਤ ਦਸਤਾਰ ਦੇ ਬਾਰੇ ਤੇ ਜੋ ਮਾਂ ਪਿਓ ਦੇ ਨੌਜਵਾਨ ਪੁੱਤਰ ਚਲੇ ਜਾ ਰਹੇ ਨੇ, ਉਹਨਾਂ ਦੀ ਵਾਰਤਾ ਸੁਣਾਈ ਹੈ। ਤੇ ਹੁਣ ਭਾਈ ਅਵਤਾਰ ਸਿੰਘ ਸ਼ੇਖਪੁਰਾ, ਉਹਨਾਂ ਤੋਂ ਵੀ ਆਪਾਂ 15 ਮਿੰਟ, ਹੱਥ ਬੰਨ੍ਹ ਕੇ ਬੇਨਤੀ ਹੈ ਸੰਗਤ ਨੂੰ, ਬਾਬਾ ਜੀ ਨੂੰ ਵੀ ਬਹੁਤ ਔਖਾ ਬੈਠਣਾ, ਪਰ ਕਿਰਪਾ ਕਰਕੇ 15 ਮਿੰਟ ਸਿਰਫ, ਕਿਉਂਕਿ ਇਹ ਵੀ ਵਿਚਾਰੇ ਬਹੁਤ ਚਿਰ ਦੂਰੋਂ ਆਏ ਨੇ। ਸਾਡਾ ਪੁਰਾਣਾ ਜਥਾ ਹੈ, ਪਿਆਰ ਵਾਲਾ ਜਥਾ ਹੈ, ਤੇ ਬੀਬੀ ਦਾ ਵੀ ਸਾਡਾ ਬਹੁਤ ਪੁਰਾਣਾ ਵਾਲਾ ਜਥਾ ਹੈ, ਬਹੁਤ ਸਾਡਾ ਨੇੜਤਾ ਜਥਾ ਹੈ। ਇਸੇ ਤਰ੍ਹਾਂ ਸੰਗਤ ਨੂੰ ਬੇਨਤੀ ਹੈ, ਭਾਈ ਅਵਤਾਰ ਸਿੰਘ ਤੋਂ ਸਰਵਣ ਕਰੋ।
ਜੀਮ ਜਿਸ ਵੇਲੇ ਤੇਰੇ ਹੋਣ ਮੇਲੇ, ਤੇਰਾ ਸਤਿਗੁਰੂ ਵਸਲ ਦੀਦਾਰ ਮੰਗਾਂ। ਨਾ ਮੈਂ ਮਾਨ ਚਾਹੁੰਦਾ, ਨਾ ਮੈਂ ਸ਼ਾਨ ਚਾਹੁੰਦਾ, ਨਾ ਮੈਂ ਸੁਰਗ ਤੇ ਮੁਕਤ ਦਵਾਰ ਮੰਗਾਂ। ਤੇਰੇ ਚਰਨਾਂ ਦਾ ਰਹੇ ਸਤਿਕਾਰ ਮੈਨੂੰ, ਤੈਥੋਂ ਹੋਰ ਨਾ ਕੁਝ ਦਾਤਾਰ ਮੰਗਾਂ। ਖੁਸ਼ੀ ਨਾਲ ਦੇ ਮੇਰੇ ਦਰਬਾਰ ਸਿੰਘਾ, ਤੁਹਾਡੇ ਚਰਨ ਕਮਲੋਂ ਕਾ ਪਿਆਰ ਮੰਗਾਂ।
ਪਰਮ ਸਨਮਾਨਯੋਗ ਜੁਗੋ ਜੁਗ ਅਟੱਲ ਚਬਰਾਂ ਛਤਰਾਂ ਦੇ ਮਾਲਕ ਔਰ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਅਟਕਸਰ ਸਾਹਿਬ, ਸਾਰੀਆਂ ਸੰਗਤਾਂ ਕੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਅਤੀ ਸਤਿਕਾਰਯੋਗ ਇੱਥੋਂ ਦੇ ਮੁੱਖ ਸੇਵਾਦਾਰ ਔਰ ਸ਼੍ਰੀਮਾਨ ਸੰਤ ਬਾਬਾ ਠਾਕਰ ਸਿੰਘ ਸਾਹਿਬ ਜੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣਾ ਆਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ। ਅੱਜ ਦਸਤਾਰਬੰਦੀ ਭਾਈ ਸਾਹਿਬ ਭਾਈ ਮਹਿਮਾ ਸਿੰਘ ਨੂੰ ਹੋਈ ਹੈ। ਮੈਂ ਧੰਨਵਾਦ ਕਰਦਾ ਹਾਂ। ਮਹਾਂਪੁਰਖਾਂ ਦਾ ਸੀਸ ਤੇ ਹੱਥ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੜੀ ਕਿਰਪਾ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਔਰ ਬਾਬਾ ਜੀ, ਹਾਂਜੀ, ਤੇ ਭਾਈ ਅਤਰ ਸਿੰਘ ਜੀ, ਬੱਗਾ ਸਿੰਘ ਕਹਿੰਦੇ ਨੇ ਆਪਾਂ, ਔਰ ਦੋਨਾਂ ਬੱਚਿਆਂ ਦੇ ਉੱਪਰ ਸਤਿਗੁਰਾਂ ਦਾ ਬੜਾ ਪਵਿੱਤਰ ਹੱਥ ਹੈ। ਮਹਾਂਪੁਰਖਾਂ ਨੇ ਵਧੀਆ ਸਿੱਖਿਆ ਦਿੱਤੀ ਹੈ। ਐਸੇ ਜਿਹੜੇ ਔਰ ਗੁਰਮੁਖ ਫਿਰ ਜਥੇਦਾਰ ਨੂੰ ਤਰੱਕੀ ਕਰ ਜਾਂਦੇ ਨੇ। ਭਾਈ ਸਾਹਿਬ ਭਾਈ ਕਾਕਾ ਸਿੰਘ ਜੀ ਨਾਲੇ ਟਾਈਮ ਦਿੰਦੇ ਨੇ, ਨਾਲੇ ਮਾਇਆ ਨਾਲ ਨਿਵਾਜਦੇ ਨੇ। ਆਓ ਗੁਰੂ ਬਹੁਤ ਹੀ ਸਤਿਕਾਰਯੋਗ ਬੀਬੀ ਸੁਰਿੰਦਰ ਕੌਰ ਕਲੇਰੀ, ਇਹ ਤਾਂ ਉਦੋਂ ਕੁਮਾਰੀ ਸੀ ਜਦੋਂ ਪੱਕੇ ਸ਼ਹੀਦਾਂ ਵਾਲੇ ਜਾਂਦੇ ਇਹਨਾਂ ਦੇ ਪੇਕੇ ਨੂੰ, ਤੇ ਉਸ ਤੋਂ ਬਾਅਦ ਦੇ ਵਿੱਚ ਗਾਉਣ ਲੱਗੇ ਨੇ। ਬੜੀ ਸਤਿਗੁਰਾਂ ਦੀ ਕਿਰਪਾ ਹੈ, ਬੜੀ ਮਹਾਰਾਜ ਨੇ ਕਿਰਪਾ ਕੀਤੀ ਹੈ। ਧੰਨਵਾਦ ਉਹਨਾਂ ਵੱਲੋਂ ਗਾਇਆ। ਆਓ ਆਪਾਂ ਗੁਰੂ ਰਾਮਦਾਸ ਮਹਾਰਾਜ ਦੇ, ਜਿਨ੍ਹਾਂ ਦਾ 31 ਦੇ ਵਿੱਚ ਪ੍ਰਕਾਸ਼ ਦਿਹਾੜਾ, ਅਵਤਾਰ ਦਿਹਾੜਾ ਹੋਣਾ, ਆਪਾਂ ਉਹਨਾਂ ਦੇ ਧਿਆਨ ਦੇ ਵਿੱਚ ਕੁਝ ਸਮਾਂ ਸਫਲ ਕਰੀਏ।
ਔਰ ਚੂਨਾ ਮੰਡੀ ਲਾਹੌਰ ਦੇ ਵਿੱਚ ਭਾਈ ਹਰਦਾਸ, ਮਾਤਾ ਦਇਆ ਕੌਰ ਵਸਦੇ, ਉਹਨਾਂ ਦੇ ਘਰ ਦੇ ਵਿੱਚ ਹੋਣਹਾਰ ਬੱਚੇ ਨੇ ਜਨਮ ਲਿਆ। ਕਿਹਨੂੰ ਪਤਾ ਸੀ ਵੀ ਗੁਰੂ ਰਾਮਦਾਸ ਪਾਤਸ਼ਾਹ ਦੀ ਪਦਵੀ ਪ੍ਰਾਪਤ ਕਰਨੀ ਹੈ। ਔਰ ਮਾਤਾ ਪਿਤਾ ਚੱਲ ਗਏ, ਆਪਾਂ ਸਮਾਂ ਸੀਮਿਤ ਹੈ। ਨਾਨਕੇ ਸੀ ਬਾਸਰਕੇ, ਨਾਨੀ ਅਮਰ ਕੌਰ। ਹੁਣ ਜਦੋਂ ਚਾਚੇ ਤਾਇਆਂ ਨੇ ਨਾ ਪਛਾਣੇ, ਗੁਰਮੁਖ ਪਿਆਰਿਓ, ਮਗਰੋਂ ਤਾਂ ਸਾਰੇ ਮਿਹਰਾਂ ਕਰਦੇ ਸੀ। ਉਹ ਸੋਢੀ ਜਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਔਰ ਬਾਉਲੀ ਸਾਹਿਬ ਦੀ ਧਰਤੀ ਤੇ ਵੀ ਸਾਡਾ ਭਾਈ ਜੇਠਾ, ਪਰ ਉਦੋਂ ਕਿਸੇ ਨੇ ਪਛਾਣਿਆ ਨਹੀਂ। ਆਓ ਸੁਣੋ ਧਿਆਨ ਦੇ ਨਾਲ। ਹੁਣ ਨਾਨੀ ਬਾਸਰਕੇ ਲੈ ਕੇ ਜਾਂਦੀ ਹੈ ਚੂਨਾ ਮੰਡੀ ਲਾਹੌਰ ਤੋਂ। ਧਿਆਨ ਦੇ ਨਾਲ ਤੱਕੋ, ਬਾਸਰਕੇ ਜਿਹੜਾ ਨਗਰ ਹੈ, ਇਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਖਾਲਸਾ ਜੀ, ਅੰਮ੍ਰਿਤਸਰ ਸਾਹਿਬ, ਮਾਫ ਕਰਨਾ, ਤੇ ਉੱਥੇ ਗੁਰੂ ਅਮਰਦਾਸ ਮਹਾਰਾਜ ਦੀ ਜਨਮ ਭੂਮੀ ਹੈ। ਧਿਆਨ ਦੇ ਨਾਲ ਤੱਕਿਓ ਕਵਿਤਾ। ਨੇਤਰਾਂ ਚੋਂ ਨੀਰ ਸੁੱਟ ਕੇ ਆਪਣੀ ਧੀ ਦੇ ਘਰ ਨੂੰ ਲੌਕ ਲਾ ਕੇ ਜਦੋਂ ਦੋਹਤੇ ਦੀ 10 ਸਾਲ ਦੀ ਉਮਰ ਉਂਗਲ ਫੜ ਕੇ ਤੁਰਦੀ ਹੈ, ਉਸ ਵੇਲੇ ਦਾ ਸੀਨ ਅਵਤਾਰ ਸਿੰਘ ਦੀ ਕਲਮ ਨੇ ਇਉਂ ਲਿਖਿਆ।
ਦਮਾਂ ਦਿੱਤਿਆਂ ਬਾਝ ਨੀ ਦਮ ਮਿਲਦੇ, ਬਿਨਾਂ ਦਮਾਂ ਤੋਂ ਧੋਏ ਨੀ ਧੋਏ ਜਾਂਦੇ, ਬਿਨਾਂ ਖੁਸ਼ੀ ਤੋਂ ਹੱਸਿਆ ਨਹੀਂ ਜਾਂਦਾ, ਰੋਣੇ ਗਮਾਂ ਤੋਂ ਬਾਝ ਨੀ ਰੋਏ ਜਾਂਦੇ, ਦਰਦਾਂ ਬਾਝ ਨਾ ਸੀਨੇ ਵਿੱਚ ਸੇਕ ਪੈਂਦੇ, ਸੇਕਾਂ ਬਾਝ ਨਾ ਮੋਤੀ ਪਰੋਏ ਜਾਂਦੇ, ਸਰਫਦੀਨ ਗੁਲਾਮੀ ਦੇ ਦਾਗ ਗਹਿਰੇ, ਅਣਖੀ ਖੂਨ ਦੇ ਬਾਝ ਨੀ ਧੋਏ ਜਾਂਦੇ।
ਹੋ ਤੱਕ ਰੋਂਦੇ ਜੇਠੇ ਨੂੰ, ਨਾਨੀ ਨਾਲ ਪਿਆਰ ਦੇ ਬੋਲੇ, ਲਾ ਛਾਤੀ ਦੋਹਤੇ ਨੂੰ, ਭਰ ਭਰ ਨੀਰ ਨੇਤਰੋਂ ਡੋਲੇ।
ਮਾਂ ਤੁਰ ਗਈ ਦੁਨੀਆ ਚੋਂ, ਤੇਰਾ ਕਿੱਥੋਂ ਮੇਲ ਕਰਾਵਾਂ, ਲੱਗ ਸੀਨੇ ਲਾਡਲਿਆ, ਤੈਨੂੰ ਬਾਸਰਕੇ ਲੈ ਜਾਵਾਂ।
ਹੋ ਤੱਕ ਰੋਂਦੇ ਜੇਠੇ ਨੂੰ, ਨਾਨੀ ਨਾਲ ਪਿਆਰ ਦੇ ਬੋਲੇ, ਲਾ ਛਾਤੀ ਬਚੜੇ ਨੂੰ, ਭਰ ਭਰ ਨੀਰ ਨੇਤਰੋਂ ਡੋਲੇ।
ਮਾਂ ਤੁਰ ਗਈ ਦੁਨੀਆ ਚੋਂ, ਤੇਰਾ ਕਿੱਥੋਂ ਮੇਲ ਕਰਾਵਾਂ, ਲੱਗ ਸੀਨੇ ਲਾਡਲਿਆ, ਤੈਨੂੰ ਬਾਸਰਕੇ ਲੈ ਜਾਵਾਂ।
ਹੋ ਛੱਡ ਤੈਨੂੰ ਕੱਲੇ ਨੂੰ, ਮਾਂ ਪਿਓ ਤੁਰ ਗਏ ਕੱਟ ਵਹੀਰਾਂ।
ਕੋਈ ਪੇਸ਼ ਨਹੀਂ ਜਾਂਦੀ, ਅੱਜ ਤੂੰ ਵਾਂਗ ਜਾਪਦਾ ਕੀਰਾਂ।
ਮਰ ਜੇ ਜਿਨ੍ਹਾਂ ਦੀ, ਮਾਂ ਮਰ ਜੇ ਜਿਨ੍ਹਾਂ ਦੀ, ਹੱਥੋਂ ਟੁਕੜੇ ਖੋਹ ਲਏ ਕਾਵਾਂ, ਲੱਗ ਸੀਨੇ ਲਾਡਲਿਆ, ਤੈਨੂੰ ਬਾਸਰ ਕੇ ਲੈ ਜਾਵਾਂ।
ਹੋ ਭੁੱਲ ਕੇ ਮਾਂ ਜਨਣੀ ਨੂੰ, ਮੈਨੂੰ ਨਾਨੀ ਮਾਤ ਬਣਾ ਲੈ, ਵਿੱਚ ਬਹਿ ਕੇ ਬੁੱਕਲ ਦੇ, ਪੁੱਤਰ ਆਪਦਾ ਮਨ ਸਮਝਾ ਲੈ।
ਕੋਈ ਬੁਲਾਵੇ ਨਾ, ਤੇਰੇ ਸਕੇ ਸਕੇਲੇ ਪਾਵਾਂ, ਲੱਗ ਸੀਨੇ ਲਾਡਲਿਆ, ਤੈਨੂੰ ਬਾਸਰ ਕੇ ਲੈ ਜਾਵਾਂ।
ਹੋ ਵਿੱਚ ਪਿਛਲੇ ਜਨਮਾਂ ਦੇ ਤੈਨੇ ਪਾਪ ਕਰਿਆ ਕੋਈ ਭਾਰਾ, ਅੱਜ ਲਾਜ ਬਣਾਵਾਂ ਕੀ, ਨਾ ਕੋਈ ਜੇਠ ਚੱਲਦਾ ਚਾਰਾ।
ਸ਼ੀਸ਼ ਬੁਢੇਪਾ ਹੈ, ਦੂਜੇ ਪਈਆਂ ਗਲੇ ਬਲਾਵਾਂ, ਲੱਗ ਸੀਨੇ ਲਾਡਲਿਆ, ਤੈਨੂੰ ਬਾਸਰ ਕੇ ਲੈ ਜਾਵਾਂ।
ਹੋਏ ਮਾਤਾ ਤੇ ਬਾਪ ਤੁਰੇ, ਤੇਰੇ ਹਾਰ ਗਮਾਂ ਦੇ ਪਾ ਕੇ, ਚੁੱਪ ਕਰ ਜਾ ਰੋਣੇ ਤੋਂ, ਤੈਨੂੰ ਨਹੀਂ ਬੁਲਾਉਂਦੇ ਆ ਕੇ।
ਕੋਈ ਦਰਦੀ ਨਾ ਤੇਰਾ, ਤੈਨੂੰ ਕਹਿੰਦੇ ਲੋਕ ਨਿਥਾਵਾਂ, ਲੱਗ ਸੀਨੇ ਲਾਡਲਿਆ, ਤੈਨੂੰ ਬਾਸਰ ਕੇ ਲੈ ਜਾਵਾਂ।
ਹੋ ਲਾ ਛਾਤੀ ਦੋ ਤੈਨੂੰ, ਤੁਰ ਪਈ ਮੰਨ ਪ੍ਰਭੂ ਦਾ ਭਾਣਾ, ਜੋ ਅੱਗੇ ਬੀਤੂਗੀ, ਉਹਨੂੰ ਦੱਸੇ ਖੁਦ ਰਮਾਣਾ।
ਅਵਤਾਰ ਲਿਖੇ, ਤੇਰੀ ਜੀਵਨ ਕਥਾ ਲਿਖਾਵਾਂ, ਲੱਗ ਸੀਨੇ ਲਾਡਲਿਆ, ਤੈਨੂੰ ਬਾਸਰ ਕੇ ਲੈ ਜਾਵਾਂ, ਲੱਗ ਸੀਨੇ ਲਾਡਲਿਆ, ਤੈਨੂੰ ਬਾਸਰ ਕੇ ਲੈ
ਜਾਵਾਂ। ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦੇ ਅਸੀਂ ਸੇਵਾਦਾਰ ਬਣ ਕੇ ਆਉਂਦੇ ਹਾਂ, ਸ਼੍ਰੀਮਾਨ ਸੰਤ ਬਾਬਾ ਠਾਕਰ ਸਿੰਘ ਸਾਹਿਬ ਜੀ ਢੇਰ ਸਾਰਾ ਮਾਇਆ ਦਾ ਅਸ਼ੀਰਵਾਦ ਬਖਸ਼ਿਸ਼ ਕਰਦੇ ਨੇ। ਹੋਰ ਸੰਗਤਾਂ ਵੱਲੋਂ ਬਹੁਤ ਸਨਮਾਨ ਹੋਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਰੀਆਂ ਸੰਗਤਾਂ ਦੀ ਔਰ ਹਾਜ਼ਰੀ ਪ੍ਰਵਾਨ ਕਰਨ। ਤੁਸੀਂ ਗੁਰਮੁਖ ਪਿਆਰਿਓ, ਜਿੱਥੇ ਤੀਰਥ ਬਣਨੇ ਨਾ, ਤੀਰਥ ਕਿਤੇ ਵੀ ਬਣੇ, ਉਹ ਗੁਰੂਆਂ ਨੇ, ਸੰਤਾਂ ਨੇ। ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਇਹ ਤੀਰਥ ਬਣ ਗਿਆ। ਜਿਹੜੀ ਜਗ੍ਹਾ ਤੇ ਔਰ ਗੁਰੂ ਮਹਾਰਾਜ ਪਹੁੰਚੇ, ਸੰਤ ਪਹੁੰਚੇ, ਉਹ ਜਗ੍ਹਾ ਨੂੰ ਤੀਰਥ ਮੰਨਿਆ ਜਾਂਦਾ। ਜਿੰਨੇ ਵੀ ਤੀਰਥ ਹੈ, ਇਹ ਗੁਰੂਆਂ ਨੇ ਤੇ ਸੰਤਾਂ ਨੇ ਬਣਾਏ ਨੇ, ਤੀਰਥਾਂ ਨੇ ਸੰਤ ਨਹੀਂ ਬਣਾਏ। ਸੁਣੋ, ਆਪਾਂ ਇੱਕ ਕਵਿਤਾ ਹੋਰ ਪੇਸ਼ ਕਰਦੇ ਹਾਂ। ਨਾਨੀ ਬਾਸਰ ਕੇ ਲੈ ਆਈ। ਗੁਰੂ ਅਮਰਦਾਸ ਲੰਘੇ ਜਾਂਦੇ ਨੇ। ਗੁਰੂ ਅਮਰਦਾਸ ਨੂੰ ਬੇਨਤੀ ਕੀਤੀ, ਮਹਾਰਾਜ, ਆਓ, ਤੁਸੀਂ ਗਰੀਬ ਨਵਾਜ ਹੈ, ਤੁਸੀਂ ਭੀਲਣੀ ਤੋਂ ਲੈ ਕੇ ਬੇਰ ਛਕ ਲਏ ਔਰ ਬਿਦਰ ਦਾ ਬਗੈਰ ਲੂਣ ਤੋਂ ਸਾਗ ਛਕ ਲਿਆ, ਸੁਦਾਮੇ ਪੰਡਤ ਦੇ ਚੌਲ ਛਕ ਲਏ। ਮੇਰੇ ਗੁਰੂ ਨਾਨਕ ਸਾਹਿਬ ਭਾਈ ਲਾਲੋ ਦਾ ਕੋਧਰੇ ਦਾ ਪ੍ਰਸ਼ਾਦਾ ਛਕਿਆ, ਬਾਬਾ ਨਾਮਦੇਵ ਨੂੰ 72 ਵਾਰ ਦਰਸ਼ਨ ਦੇਣ ਵਾਲੇ ਮੇਰੇ ਤੀਸਰੇ ਗੁਰੂ ਨਾਨਕ ਮਹਾਰਾਜ ਸਾਡੇ ਘਰ ਆਓ। ਆ ਕੇ ਪਲੰਘ ਤੇ ਬਹਿ ਗਏ। ਪੁੱਛਿਆ, ਪੁੱਤਰ ਇਹ ਬੱਚਾ ਕੌਣ ਹੈ? ਸੱਚੇ ਪਾਤਸ਼ਾਹ ਦੋਹਤਾ ਹੈ। ਮਹਾਰਾਜ ਕਹਿੰਦੇ ਧੀ ਵੀ ਆਈ ਹੈ। ਤਾਂ ਫਿਰ ਭੁੱਬਾ ਨਿਕਲ ਗਿਆ, ਸੱਚੇ ਪਾਤਸ਼ਾਹ ਜਮਾਈ ਪਹਿਲਾਂ ਚੱਲ ਗਿਆ, ਧੀ ਬਾਅਦ ਚ ਚੱਲ ਗਈ ਤਾਂ ਯਤੀਮ ਹੋ ਗਿਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਪੁੱਤਰ ਯਤੀਮ ਉਹ ਹੁੰਦਾ ਜਿਹਦਾ ਕੋਈ ਨਾ ਹੋਵੇ, ਇਹਦੇ ਸਿਰ ਤੇ ਤਾਂ ਵਾਹਿਗੁਰੂ ਦਾ ਗੁਰੂ ਨਾਨਕ ਸਾਹਿਬ ਦਾ ਹੱਥ ਹੈ, ਤੇ ਇਹਨੂੰ ਯਤੀਮ ਕੌਣ ਕਹਿ ਦੂ? ਆਓ ਹੁਣ ਆਪਾਂ ਥੋੜਾ ਜਿਹਾ ਅੱਗੇ ਤੋਂ ਕਵਿਤਾ ਲਾਵਾਂਗੇ। ਔਰ ਇਧਰਲੇ ਪਾਸੋਂ ਸਤਿਗੁਰਾਂ ਦੇ ਚਾਰ ਬੱਚੇ ਨੇ ਗੁਰੂ ਅਮਰਦਾਸ ਮਹਾਰਾਜ ਦੇ। ਦੋ ਪੁੱਤਰ ਨੇ ਮੋਹਨ ਤੇ ਮੋਹਰੀ, ਦੋ ਬੱਚੀਆਂ ਨੇ ਬੀਬੀ ਦਾਨੀ ਤੇ ਭਾਨੀ। ਜਿਹੜੀ ਬੀਬੀ ਔਰ ਭਾਨੀ ਹੈ ਉਹ ਅਜੇ ਕੁਆਰੀ ਹੈ। ਸਤਿਗੁਰਾਂ ਦੇ ਮਹਿਲ ਕਹਿਣ ਲੱਗੇ, ਸੱਚੇ ਪਾਤਸ਼ਾਹ ਆਪਾਂ ਛੋਟੀ ਲੜਕੀ ਦਾ ਰਿਸ਼ਤਾ ਕਰ ਦਈਏ। ਭਾਈ ਜੇਠਾ ਬਾਉਲੀ ਸਾਹਿਬ ਦੀ ਸੇਵਾ ਕਰ ਰਿਹਾ ਹੈ ਗੋਇੰਦਵਾਲ ਸਾਹਿਬ ਦੀ ਜਗ੍ਹਾ ਧਰਤੀ ਤੇ। ਨਾਨੀ ਰੱਬ ਘਰ ਪਹੁੰਚ ਗਈ ਅਮਰ ਕੌਰ ਭਾਈ ਜੇਠੇ ਦੀ। ਉਹ ਕਹਿੰਦੇ ਫਿਰ ਕਰਮਾਂ ਵਾਲਿਓ ਆਪਾਂ ਨੂੰ ਲੜਕਾ ਕਿਹੋ ਜਿਹਾ ਚਾਹੀਦਾ ਹੈ? ਕਹਿੰਦੇ ਜਿਹੜਾ ਲੜਕਾ ਟੋਕਰਾ ਸਿੱਟ ਕੇ ਆਇਆ ਇਹੋ ਜਿਹਾ ਹੋਵੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਫਿਰ ਇਹੋ ਜਿਹਾ ਤਾਂ ਇਹੀ ਹੈ। ਕਹਿੰਦੇ ਸੱਚੇ ਪਾਤਸ਼ਾਹ ਤੁਹਾਨੂੰ ਪਤਾ ਹੈ ਇਹਦੇ ਮਾਤਾ ਪਿਤਾ ਇਹਦੇ ਦਾਦੇ ਦਾਦੀ ਨੇ ਘਰੋਂ ਕੱਢਤੇ ਸੀ, ਉਹ ਰੱਬ ਘਰ ਪਹੁੰਚ ਗਏ, ਇਹ ਨਾਨਕਿਆਂ ਦੇ ਦਰ ਫਿਰਦਾ ਹੈ, ਇਹਦਾ ਕੋਈ ਘਰ ਨਹੀਂ ਬਾਰ ਨਹੀਂ। ਉਹ ਕਹਿੰਦਾ ਭਾਗਾਂ ਵਾਲੀਏ ਕਹਿਣ ਮਹਾਰਾਜ ਜਿਹੜਾ ਇਹਦੇ ਦਰ ਨੂੰ ਮੰਨੂ ਕਾਰਾਂ ਕੋਠੀਆਂ ਦਾ ਮਾਲਕ ਬਣੂ, ਤੂੰ ਘਰ ਬਾਰ ਦੀ ਕਿਹੜੀ ਗੱਲ ਕਰਦੀ ਹੈ? ਜਿਹੋ ਜਿਹਾ ਘਰ ਜੇਠੇ ਦਾ ਹੋਊ ਔਰ ਪੂਰੀ ਦੁਨੀਆ 'ਚ ਤਿੰਨਾਂ ਲੋਕਾਂ 'ਚ ਨਹੀਂ ਹੋਊ। ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਵਰਗਾ ਹੈ ਕਿਸੇ ਦਾ ਘਰ? ਸੁਣੋ ਧਿਆਨ ਦੇ ਨਾਲ, ਗੁਰੂ ਅਮਰਦਾਸ ਮਹਾਰਾਜ ਨੇ ਤਾਂ ਆਸ਼ੀਰਵਾਦ ਬਖਸ਼ਿਸ਼ ਕਰਦੇ ਨੇ, ਮੈਂ ਭਾਈ ਜੇਠੇ ਬਾਰੇ ਦੱਸਦੇ ਨਾ, ਲੈ ਧਿਆਨ ਦੇ ਨਾਲ ਸੁਣੋ, ਜੇਠੇ ਯਤੀਮ ਤਾਈਂ ਗਲੇ ਲਗਾਉਂਦੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ। ਇਉਂ ਬੇਨਤੀ।
ਤੇਰੇ ਭਲੇ ਦੀ ਗੱਲ ਹੈ ਭਲਾ ਕਰ ਲਾ, ਭਲਾ ਭਲਾ ਏ ਕਹੇ ਜਹਾਨ ਤੈਨੂੰ, ਭਲਾ ਕੀਤਿਆਂ ਆਪ ਦਾ ਭਲਾ ਹੋਵੇ, ਭਲੇ ਵਿੱਚ ਨਾ ਲੱਗਦੀ ਆਣ ਤੈਨੂੰ। ਜੇਕਰ ਮਾਨ ਕਰਵਾਵਣਾ ਆਪਣਾ ਤੂੰ, ਕਰਨਾ ਚਾਹੀਦਾ ਸਭ ਦਾ ਮਾਨ ਤੈਨੂੰ। ਪਤਾ ਨਹੀਂ ਫਾਨੀ ਕਿਹੜੇ ਰੂਪ ਅੰਦਰ, ਮਿਲ ਜਾਵੇ ਉਹ ਸੱਚਾ ਭਗਵਾਨ ਤੈਨੂੰ। ਯਾਰਾ ਜੀ, ਮਾਪਿਆਂ ਦੀ ਯਾਦ ਸਤਾਵੇ, ਨੈਣ ਭਰ ਆਉਂਦੇ ਨੇ, ਜੇਠੇ ਯਤੀਮ ਤਾਈਂ ਗਲੇ ਲਗਾਉਂਦੇ ਨੇ, ਧੰਨ ਗੁਰੂ ਅਮਰਦਾਸ ਜੀ।
ਹਾਂ ਜੀ, ਰੰਗਾਂ ਵਿੱਚ ਵਸਦੇ ਵਰਤੀ ਭਾਵੀ ਬਲਵਾਨ ਜੀ, ਪੈ ਗਏ ਨੇ ਸਖਤ ਮਾਮਲੇ ਉਮਰਾਂ ਨਾਦਾਨ ਜੀ। ਦੀਨਾਂ ਦੇ ਨਾਥ ਸੁਆਮੀ ਆਪ ਕਹਾਉਂਦੇ ਨੇ, ਜੇਠੇ ਯਤੀਮ ਤਾਈਂ ਗਲੇ ਲਗਾਉਂਦੇ ਨੇ, ਧੰਨ ਗੁਰੂ ਅਮਰਦਾਸ ਜੀ।
ਬੱਚਿਆਂ ਲਈ ਮਾਪੇ ਹੁੰਦੇ ਇੱਕੋ ਸਹਾਰਾ ਜੀ, ਘੁੰਗਣੀਆਂ ਵੇਚ ਵੇਚ ਕੇ ਕਰਦੇ ਗੁਜ਼ਾਰਾ ਜੀ। ਮਾਪਿਆਂ ਦੀ ਯਾਦ ਸਤਾਵੇ, ਨੈਣ ਭਰ ਆਉਂਦੇ ਨੇ, ਜੇਠੇ ਯਤੀਮ ਤਾਈਂ ਗਲੇ ਲਗਾਉਂਦੇ ਨੇ, ਧੰਨ ਗੁਰੂ ਅਮਰਦਾਸ ਜੀ।
ਹਾਂ ਜੀ, ਗਲੀਆਂ ਦੀ ਖਾਕ ਛਾਣਦਾ, ਲੇਖੇ ਨੂੰ ਚੂਰਦਾ, ਲੋਕੀ ਯਤੀਮ ਕਹਿੰਦੇ ਹੀਰਾ ਕੋਹਿਨੂਰ ਦਾ। ਪਰਖ ਪਛਾਣ ਵਾਲੇ ਕੀਮਤ ਅੱਜ ਪਾਉਂਦੇ ਨੇ, ਜੇਠੇ ਯਤੀਮ ਤਾਈਂ ਗਲੇ ਲਗਾਉਂਦੇ ਨੇ, ਧੰਨ ਗੁਰੂ ਅਮਰਦਾਸ ਜੀ।
ਤਾਲੇ ਤਾਈਂ ਬਿਰਧ ਸੁਆਮੀ ਦਾ, ਬੇਟਾ ਤੂੰ ਰੱਜ ਮਾਣ ਲੈ ਰੰਗ ਜੁਆਨੀ ਦਾ। ਸੀਸ ਤੇ ਹੱਥ ਟਿਕਾ ਕੇ ਰਹਿਮਤ ਵਰਸਾਉਂਦੇ ਨੇ, ਜੇਠੇ ਯਤੀਮ ਤਾਈਂ ਗਲੇ ਲਗਾਉਂਦੇ ਨੇ, ਧੰਨ ਗੁਰੂ ਅਮਰਦਾਸ ਜੀ।
ਹਾਂ ਜੀ, ਨਾਨਕ ਦੀ ਜੋਤ ਪਾਤਸ਼ਾਹ ਆਪ ਪਰਮਾਤਮਾ, ਜਿਨ੍ਹਾਂ ਦੇ ਹਿਰਦੇ ਵਸ ਗਈ ਸੱਚੀ ਆਤਮਾ। ਪਾਕ ਮੁਹੱਬਤ ਵਾਲੇ ਸਵਰਗ ਦਿਖਾਉਂਦੇ ਨੇ, ਜੇਠੇ ਯਤੀਮ ਤਾਈਂ ਗਲੇ ਲਗਾਉਂਦੇ ਨੇ, ਧੰਨ ਗੁਰੂ ਅਮਰਦਾਸ ਜੀ।
ਰਾਜੇ ਤੋਂ ਭੀਖ ਮੰਗਾ ਦੇ ਰਾਜ ਭਿਖਾਰੀ ਨੂੰ, ਨਿਥਾਵੇਂ ਨੂੰ ਪਰਬਤ ਚਾੜ੍ਹੇ ਰਾਮ ਲਖਾਰੀ ਨੂੰ। ਹੋ ਗਏ ਨੇ ਜਿਹੜੇ ਤੇਰੇ ਅਵਤਾਰ ਗੁਣ ਗਾਉਂਦੇ ਨੇ, ਜੇਠੇ ਯਤੀਮ ਤਾਈਂ ਗਲੇ ਲਗਾਉਂਦੇ ਨੇ, ਧੰਨ ਗੁਰੂ ਅਮਰਦਾਸ ਜੀ।
ਸਭ ਤੋਂ ਪਹਿਲਾਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਮਹਾਂਪੁਰਖਾਂ ਦਾ, ਸ਼੍ਰੀਮਾਨ ਸੰਤ ਬਾਬਾ ਠਾਕਰ ਸਿੰਘ ਸਾਹਿਬ ਜੀ। ਅੱਜ ਤਾਂ ਸਾਡੇ ਬਾਬਾ ਜੀ ਗੁਰਮੁਖ ਪਿਆਰਿਓ ਦਸਤਾਰਬੰਦੀ ਹੋਏ ਤੇ ਸ਼੍ਰੀਮਾਨ ਬਾਬਾ ਔਰ ਮਹਿਮਾ ਸਿੰਘ ਜੀ, ਸ਼੍ਰੀਮਾਨ ਬਾਬਾ ਅਤਰ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਬੱਗਾ ਕਹਿ ਦਿੰਦੇ ਹਾਂ, ਔਰ ਸਾਡੇ ਬਾਬਾ ਜੀ ਦੇ ਘਰੋਂ ਮਾਤਾ ਜੀ, ਸਾਰੇ ਪਰਿਵਾਰ ਦਾ ਧੰਨਵਾਦ। ਅਗਲਾ ਪ੍ਰੋਗਰਾਮ ਭਾਈ ਸਾਹਿਬ ਭਾਈ ਕਾਕਾ ਸਿੰਘ ਜੀ ਸੈਕਟਰੀ ਸਾਹਿਬ ਤੋਂ ਸਰਵਣ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਭਾਈ ਅਵਤਾਰ ਸਿੰਘ ਦੇ ਜਥੇ ਦਾ।
ਜਿਨ੍ਹਾਂ ਨੇ ਕਿ ਬਹੁਤ ਪਿਆਰ ਦੇ ਨਾਲ ਆਪਾਂ ਨੂੰ ਦੋ ਕਵਿਤਾਵਾਂ ਦੇ ਬੋਲ ਸੁਣਾਏ ਨੇ, ਕਿਉਂਕਿ ਜੋ ਦਸਤਾਰ ਬੰਦੀ ਹੋਈ ਹੈ, ਗੁਰੂ ਘਰ ਦੀਆਂ ਸੇਵਾਵਾਂ ਬਖਸ਼ਿਸ਼ ਹੋਈਆਂ ਮਹਾਂਪੁਰਸ਼ਾਂ ਵੱਲੋਂ ਆਪਣੇ ਹੱਥੀਂ ਜੋ ਆਪਣੇ ਬੱਚਿਆਂ ਨੂੰ ਸੇਵਾਵਾਂ ਦੀ ਬਖਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਇੱਕ ਛੋਟੀ ਜਿਹੀ ਕਵਿਤਾ, ਕਿਉਂਕਿ ਦਾਸ ਵੀ ਆਪਣੀ ਹਾਜ਼ਰੀ ਲਵਾਉਂਦਾ, ਕਿਉਂਕਿ ਆਪਾਂ 15 ਅਗਸਤ ਸਭ ਨੇ ਮਨਾਇਆ ਵੀ ਸਾਡਾ ਦੇਸ਼ ਆਜ਼ਾਦ ਹੋ ਗਿਆ, ਪਰ ਸਾਡਾ ਦੇਸ਼ ਹਾਲੇ ਆਜ਼ਾਦ ਨਹੀਂ ਹੋਇਆ, ਹਾਲੇ ਗੁਲਾਮ ਹੀ ਹੈ। ਭਗਤ ਸਿੰਘ ਸਰਦਾਰਾ, ਆ ਜਾ ਮੁੜ ਤੂੰ ਦੁਬਾਰਾ, ਅੱਖੀਂ ਹਾਲ ਵੇਖ ਲੈ ਸਾਰਾ, ਦੇਸ ਹੋਆ ਬਰਬਾਦੀ ਨੂੰ। ਘੁਣ ਵਾਂਗੂੰ ਖਾ ਗਈ ਰਿਸ਼ਵਤ ਤੇਰੀ ਦਿੱਤੀ ਆਜ਼ਾਦੀ ਨੂੰ। ਘੁਣ ਵਾਂਗੂੰ ਖਾ ਗਈ ਰਿਸ਼ਵਤ ਤੇਰੀ ਦਿੱਤੀ ਆਜ਼ਾਦੀ ਨੂੰ। ਸੁਣ ਭਗਤ ਸਿੰਘ ਸਰਦਾਰਾ, ਸੁਖਦੇਵ ਨੂੰ ਨਾਲ ਲਿਆਈਂ, ਰਾਜਗੁਰੂ ਨੂੰ ਆਖ ਸੁਣਾਈਂ। ਸੁਖਦੇਵ ਨੂੰ ਨਾਲ ਲਿਆਈਂ, ਰਾਜਗੁਰੂ ਨੂੰ ਆਖ ਸੁਣਾਈਂ। ਅੰਨ੍ਹੀ ਪੀਂਹਦੀ ਕੁੱਤੀ ਚੱਟੇ, ਕਰਤਾ ਦੇਸ਼ ਬਰਬਾਦੀ ਨੂੰ। ਘੁਣ ਵਾਂਗੂੰ ਖਾ ਗਈ ਰਿਸ਼ਵਤ ਤੇਰੀ ਦਿੱਤੀ ਆਜ਼ਾਦੀ ਨੂੰ। ਘੁਣ ਵਾਂਗੂੰ ਖਾ ਗਈ ਰਿਸ਼ਵਤ ਤੇਰੀ ਦਿੱਤੀ ਆਜ਼ਾਦੀ ਨੂੰ। ਸੁਣ ਭਗਤ ਸਿੰਘ ਸਰਦਾਰਾ, ਰਿਸ਼ਵਤਖੋਰਾਂ ਨੇ ਦੇਸ਼ ਨੂੰ ਖਾ ਲਿਆ, ਪੈਸਾ ਸੈਸ ਬੈਂਕ ਵਿੱਚ ਪਾ ਲਿਆ। ਰਿਸ਼ਵਤਖੋਰਾਂ ਨੇ ਦੇਸ਼ ਨੂੰ ਖਾ ਲਿਆ, ਪੈਸਾ ਸੈਸ ਬੈਂਕ ਵਿੱਚ ਪਾ ਲਿਆ। ਲੁੱਕ ਸਰੀਆ ਬਜਰੀ ਖਾ ਗਏ, ਇੱਟਾਂ ਸਾਬਤ ਐਈਂ ਲੰਘਾ ਗਏ। ਕੱਪੜਿਆਂ ਦੀ ਹੱਦ ਮੁਕਾ ਗਏ, ਕਰਤਾ ਬਾੜ ਖੇਤ ਨੂੰ ਖਾ ਗਈ, ਲੁੱਟਣ ਵਾਲੀ ਹੱਦ ਮੁਕਾ ਗਈ। ਇੱਥੇ ਬਾੜ ਖੇਤ ਨੂੰ ਖਾ ਗਈ, ਲੁੱਟਣ ਵਾਲੀ ਹੱਦ ਮੁਕਾ ਗਈ। ਰਿਸ਼ਵਤ ਛੱਡਦਾ ਨਾ ਕੋਈ, ਪਾਲੀ ਕਰਦਾ ਬਹੁਤ ਰਜੋਈ। ਬੋਲੀ ਅੰਨ੍ਹੇ ਨੂੰ ਪਈ ਘੜੀਸੇ, ਲੀਡਰ ਕਰਨ ਸ਼ੈਤਾਨੀ ਨੂੰ। ਘੁਣ ਵਾਂਗੂੰ ਖਾ ਗਈ ਰਿਸ਼ਵਤ ਤੇਰੀ ਦਿੱਤੀ ਆਜ਼ਾਦੀ ਨੂੰ। ਘੁਣ ਵਾਂਗੂੰ ਖਾ ਗਈ ਰਿਸ਼ਵਤ ਤੇਰੀ ਦਿੱਤੀ ਆਜ਼ਾਦੀ ਨੂੰ। ਸੁਣ ਭਗਤ ਸਿੰਘ ਸਰਦਾਰਾ, ਸਿਵੀਆਂ ਵਾਲਾ ਦਰਸ਼ਨ ਕਹਿੰਦਾ, ਇੱਥੇ ਪੱਲੇ ਕੁਝ ਨਹੀਂ ਪੈਂਦਾ। ਸਿਵੀਆਂ ਵਾਲਾ ਦਰਸ਼ਨ ਕਹਿੰਦਾ, ਇੱਥੇ ਪੱਲੇ ਕੁਝ ਨਹੀਂ ਪੈਂਦਾ। ਜਿਹੜੀ ਹੁੰਦੀ ਕਿਰਤ ਕਮਾਈ, ਵਿਹਲੜ ਸਭ ਨੂੰ ਜਾਂਦੇ ਖਾਈ। ਸਦਾ ਗਰਬਾ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਾ। ਕਹੁ ਨਾਨਕ ਸਭ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ। ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਣਾ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਪਾਈ, ਦੇਗ ਸੰਕਟ ਕੀਤਾ, ਤਿਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਾਰ। ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ। ਤੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਸਾਹ ਦਾਨ, ਭਰੋਸਾ ਦਾਨ, ਰਹਿਤ ਸੁਖਾਂ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਚੜ੍ਹਦੇ ਮੁਕਤੇ, ਜੁਗ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹ। ਤੇਰੇ ਗੁਰਸਿੱਖਾਂ ਦਾ ਮਾਨੀ ਬਾਬਾ ਤੁਝੇ ਆਪਣੇ ਦੋਨੇ ਭਚੱਤਿਆਂ ਨੂੰ ਬਾਬਾ ਬਾਬਾ ਮਹਿਮਾ ਸਿੰਘ, ਉਹਨਾਂ ਦੋਨਾਂ ਬੱਚਿਆਂ ਨੂੰ ਸਹਿਯੋਗ ਦੇ ਨਾਲ ਸਤਿਗੁਰੂ ਮਹਾਰਾਜ ਬਖਸ਼ ਦਿੱਤੀ ਹੈ। ਕਿਰਪਾ ਕਰਨੀ ਪਰਿਵਾਰ ਦੀਆਂ ਸੇਵਾਵਾਂ, ਸਾਰੀਆਂ ਸੇਵਾਵਾਂ ਦੀ ਬਖਸ਼ਿਸ਼ ਸਤਿਗੁਰੂ ਆਪਣੇ ਦਰੋਂ ਕਰਕੇ ਰੱਖਣਾ, ਆਪ ਸੀਸ ਉੱਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ। ਇਸੇ ਤਰ੍ਹਾਂ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇਸੇ ਸਮਾਗਮ ਨੂੰ ਮੁੱਖ ਰੱਖਦਿਆਂ ਮਾਤਾ ਸਾਹਿਬ ਕੌਰ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਸਤਿਗੁਰੂ ਇਸ ਸਮਾਗਮ ਦੇ ਵਿੱਚ ਲੈ ਸਤਿਗੁਰੂ ਅਣਜਾਣ ਬੱਚੇ ਸੇ ਸਭ ਕੀ ਮਾਂ ਕਾ ਲਾਗੇ ਤੇ ਸੁੱਧ ਬਾਣੀ ਸੁੱਧ ਸੇਵਾਵਾਂ ਕਰਨ ਬਲ ਬਖਸ਼ਣਾ, ਪੰਥ ਨੂੰ ਚੜ੍ਹਦੀ ਕਲਾ ਬਖਸ਼ਣ, ਨਗਰ ਦੇ ਵਿੱਚ ਸੁੱਖ ਖੇਤੀ ਪੱਤੀ ਮਾਂ ਬਾਣੀ ਦੀ ਨਾਮ ਦਾ ਸੰਗਤਾਂ ਦੀ ਮਿਹਰ ਇਸ ਟਾਈਮ ਪਵਿੱਤਰ ਸਰੂਪਾਂ ਦੀ ਸੇਵਾ ਹੋਈ ਸਤਿਗੁਰੂ ਆਪ ਸੱਚਖੰਡ ਦੇ ਵਿੱਚ ਬਿਰਾਜ ਹੋਣਾ, ਸੰਗਤਾਂ ਨੂੰ ਛੁੱਟੀਆਂ ਬਖਸ਼ਣਾ, ਸੰਗਤਾਂ ਨੂੰ ਛੁੱਟੀਆਂ ਬਖਸ਼ਣਾ।
ਸੇਈ ਪਿਆਰੇ ਮੇਰੀ ਨਾਨਕਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤਵ ਆਗਿਆ ਭਈ ਅਕਾਲ ਕੀ ਤਵ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੇ ਜੋ ਪ੍ਰਭੂ ਕੋ ਮੋਹ ਲੋਚ ਹੈ ਕੋ ਸ਼ਬਦ ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲੈਂਗੇ ਬੱਚੇ ਸਰਨ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ। ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।